ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬੜੇ ਪਿਆਰੀ ਕਲੈਕਸ਼ਨ ਹੈ ਤੇ ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ। ਅੱਜ ਦੇ ਸਾਰੇ ਸੂਟ ਬਿਨਾ ਲਾਈਨਿੰਗ ਤੋਂ ਬਣਨਗੇ। ਜਿੰਨੀ ਆਪਣੀ ਗਰਮੀ ਹੈ ਜੀ, ਆਪਾਂ ਨੂੰ ਥੋੜਾ ਜਿਹਾ ਲੱਗਦਾ ਵੀ ਆਪਾਂ ਨੂੰ ਬਿਨਾ ਲਾਈਨਿੰਗ ਤੋਂ ਹਜੇ ਸੂਟ ਪਾਉਣ ਨੂੰ ਦਿਲ ਕਰਦਾ ਹੈ। ਤੇ ਰਾਮਟੈਕਸ ਬ੍ਰਾਂਡ ਇਹੋ ਜਿਹਾ ਬ੍ਰਾਂਡ ਹੈ ਜੀ, ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਤੇ ਕੋਈ ਵੀ ਕੰਪਲੇਂਟ ਨਹੀਂ ਹੁੰਦੀ ਫੈਬਰਿਕ ਦੀ। ਤੇ ਖੁੱਲਾ ਕੱਪੜਾ ਹੁੰਦਾ ਜੀ, ਨਾਲ ਤਿੰਨ ਤਿੰਨ ਮੀਟਰ ਦੀਆਂ ਬਾਟਮਸ ਹੁੰਦੀਆਂ ਤੇ ਪੂਰਾ ਢਾਈ ਮੀਟਰ ਦਾ ਦੁਪੱਟਾ। ਤੇ ਪ੍ਰਾਈਸ ਅੱਜ ਮੈਂ ਚਾਰ ਸੈੱਟ ਤੁਹਾਨੂੰ ਦਿਖਾਣੇ ਆ। ਪ੍ਰਾਈਸ ਮੈਂ ਨਾਲ ਦੀ ਨਾਲ, ਉਹਨਾਂ ਦੇ ਅਲੱਗ-ਅਲੱਗ ਪ੍ਰਾਈਸ ਹੈ ਜੀ, ਪ੍ਰਾਈਸ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ। ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ, ਕਿਉਂਕਿ ਡੇਲੀ ਆਪਾਂ ਰੋਜ਼ ਨਵੀਂ ਤੋਂ ਨਵੀਂ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਉਂਦੇ ਆ। ਘੱਟ ਰੇਟ ਦੇ, ਵੱਧ ਰੇਟ ਦੇ, ਹਰ ਇੱਕ ਤਰ੍ਹਾਂ ਦੇ ਬ੍ਰਾਂਡਡ ਸੂਟ। ਜ਼ਿਆਦਾਤਰ ਮੇਰੇ ਸੂਟ ਬ੍ਰਾਂਡਡ ਹੁੰਦੇ ਆ, ਕਿਉਂਕਿ ਕਾਟਨ 'ਚ ਬਹੁਤ ਜ਼ਿਆਦਾ ਹੇਰ ਫੇਰ ਹੈ ਜੀ, ਅੱਜ ਕੱਲ ਕਾਪੀ ਬਹੁਤ ਜ਼ਿਆਦਾ ਆ ਗਈ। ਇਸ ਕਰਕੇ ਜਿਹੜੀ ਬ੍ਰਾਂਡਡ ਹੈ ਜੀ ਸੂਟ ਹੁੰਦੇ ਆ, ਉਹਨਾਂ ਦੀ ਕਦੇ ਵੀ ਕੋਈ ਕੰਪਲੇਂਟ ਨਹੀਂ ਆਉਂਦੀ ਹੈਗੀ। ਤੇ ਪ੍ਰਾਈਸ ਆਪਾਂ ਨਾਲ ਦੀ ਨਾਲ ਦੱਸੀ ਜਾਣੇ ਆ। ਫਿਰ ਵੀ ਤੁਹਾਨੂੰ ਕੋਈ ਡਾਊਟ ਹੁੰਦਾ, ਤੁਸੀਂ ਮੇਰੇ WhatsApp number ਤੇ, ਜਿਹੜਾ ਬੁਕਿੰਗ ਲਈ ਨੰਬਰ ਹੈ ਜੀ ਮੇਰਾ, ਉਹ ਹੈਗਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਸਕਰੀਨ ਤੇ ਇਸ ਸਾਈਡ ਵੀ ਇਹੀ ਨੰਬਰ ਮੈਂਸ਼ਨ ਹੈ। ਇਸੇ ਨੰਬਰ ਤੇ ਤੁਸੀਂ ਕੋਈ ਡਾਊਟ ਹੈ, ਉਹ ਵੀ ਮੈਸੇਜ ਕਰਕੇ ਪੁੱਛ ਲੈਣਾ ਤੇ ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਤੇ ਪੇਮੈਂਟ ਆਨਲਾਈਨ ਹੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆਉਣਾ ਹੁੰਦਾ, ਮੰਡੇ ਟੂ ਸੈਟਰਡੇ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸ਼ਾਪ ਓਪਨ ਹੁੰਦੀ ਹੈ। ਤੇ ਸੰਡੇ ਸਾਡਾ ਕਲੋਜ਼ ਹੁੰਦਾ ਹੈ ਜੀ। ਅੱਗੇ ਤਿਉਹਾਰਾਂ 'ਚ ਦੇਖਾਂਗੇ, ਜਦੋਂ ਅੱਗੇ ਸੀਜ਼ਨ ਖੁੱਲ ਜੂਗਾ, ਫਿਰ ਸੰਡੇ ਵੀ ਸ਼ਾਇਦ ਖੋਲਿਆ ਕਰੀਏ। ਉਹ ਤੁਹਾਨੂੰ ਨਾਲ ਦੀ ਨਾਲ ਆਪਾਂ ਅਪਡੇਟ ਦੇ ਦਿਆ ਕਰਾਂਗੇ। ਤੇ ਬਾਕੀ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਫਰੋਜ਼ੀ ਕਲਰ ਦੇ ਵਿੱਚ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਬਿਨਾਂ ਲਾਈਨਿੰਗ ਤੋਂ ਸੂਟ ਬਣਨਗੇ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ। ਹਮੇਸ਼ਾ ਕੰਨੀ ਤੇ ਹਮੇਸ਼ਾ ਜਾਂ ਸਾਈਡ ਤੇ ਸਟੈਂਪ ਲੱਗੀ ਹੁੰਦੀ ਹੈ ਜੀ, ਜਿਹੜਾ ਵੀ ਆਪਣਾ ਬ੍ਰਾਂਡ ਹੁੰਦਾ। ਤੇ ਬੜਾ ਪਿਆਰਾ ਸੂਟ ਹੈ, ਬਹੁਤ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਹੈ, ਬੜਾ ਸੋਹਣਾ ਮਿੱਠਾ ਜਿਹਾ ਰੰਗ ਹੈ ਫਰੋਜ਼ੀ। ਤੇ ਇਹ ਪੈਚ ਵਰਕ ਹੋਇਆ ਜੀ ਇਹਦੇ ਤੇ। ਇਹ ਜਿਹੜਾ ਦਿਖ ਰਿਹਾ ਵੱਡੇ ਵੱਡੇ ਫਲਾਵਰਸ, ਇਹ ਪੈਚ ਵਰਕ ਹੈ। ਬਹੁਤ ਸੋਹਣਾ ਪੈਚ ਲੱਗੇ ਹੋਏ ਆ ਤੇ ਘੇਰੇ ਤੇ ਬਹੁਤ ਸੋਹਣਾ ਧਾਗੇ ਦਾ ਕੰਮ, ਬਹੁਤ ਸੋਹਣਾ ਮਸ਼ੀਨੀ ਵਰਕ ਹੋਇਆ। ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਸੂਟ ਤੇ ਇਸ ਦੇ ਨਾਲ ਮੈਚਿੰਗ ਬਾਟਮ ਹੈ ਫਰੋਜ਼ੀ ਕਲਰ ਦੀ, ਬਰੀਕ ਪ੍ਰਿੰਟ ਦੇ ਵਿੱਚ, ਬਿਲਕੁਲ ਬਰੀਕ ਬਰੀਕ ਪ੍ਰਿੰਟ ਹੈ। ਤਿੰਨ ਮੀਟਰ ਦੀ ਬਾਟਮ ਦੇ ਨਾਲ ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨੂੰ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਾ। ਤੇ ਬੜਾ ਪਿਆਰਾ ਪਿਓਰ ਮਸਲੀਨ ਦਾ ਦੁਪੱਟਾ ਹੈ, ਬਹੁਤ ਪਿਆਰਾ ਦੁਪੱਟਾ ਡਬਲ ਕਲਰ ਦੇ ਵਿੱਚ। ਪੱਲੇ ਦੇਖੋ ਕਰੀਮ ਕਲਰ ਦੇ ਆ, ਇਹ ਪੈਚ ਵਰਕ ਹੋਇਆ ਜੀ ਪੱਲਿਆਂ ਤੇ। ਚਾਰੋਂ ਕਾਰਨਰਸ ਤੇ ਐਵੇਂ ਫਲਾਵਰਸ ਬਣੇ ਹੋਣਗੇ ਤੇ ਸੈਂਟਰ ਫਰੋਜ਼ੀ ਕਲਰ ਦੇ ਵਿੱਚ ਹੈ ਜੀ ਸਾਰਾ ਦੁਪੱਟੇ ਦਾ। ਢਾਈ ਮੀਟਰ ਦਾ ਦੁਪੱਟਾ ਤੇ ਸੇਮ ਕਲਰ ਦੀ ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਜੀ ਦੁਪੱਟੇ ਦੀ। ਬੜਾ ਪਿਆਰਾ ਸੂਟ ਹੈ। ਚੌਵੀ ਸੌ ਪੰਜਾਹ ਪ੍ਰਾਈਸ ਹੈ ਜੀ ਅੱਜ ਦਾ ਆਪਣਾ ਪਹਿਲਾ ਸੂਟ, ਦੋ ਚਾਰ ਪੰਜ ਜ਼ੀਰੋ, ਚੌਵੀ ਸੌ ਪੰਜਾਹ ਪ੍ਰਾਈਸ ਦੇ ਨਾਲ ਅੱਜ ਦਾ ਪਹਿਲਾ ਸੂਟ। ਇਹਦੇ ਹੁਣ ਮੈਂ ਤੁਹਾਨੂੰ ਕਲਰ ਦਿਖਾਨੀ ਆ। ਆਪਾਂ ਚਾਰ ਸੈੱਟ ਦਿਖਾਵਾਂਗੇ ਅੱਜ, ਚਾਰਾਂ ਦੇ ਪ੍ਰਾਈਸ ਅਲੱਗ-ਅਲੱਗ ਹੈ। ਇਹ ਦੇਖੋ, ਇਹ ਹੈਗਾ ਇਹਦੇ ਵਿੱਚ ਮਹਿੰਦੀ ਕਲਰ, ਲਾਈਟ ਮਹਿੰਦੀ ਕਲਰ ਹੈ। ਬਹੁਤ ਸੋਹਣੀ ਸਾਰਾ ਪੈਚ ਵਰਕ ਹੋਇਆ ਤੇ ਘੇਰੇ ਤੇ ਬਹੁਤ ਸੋਹਣਾ ਬਰੀਕੀ ਕੰਮ, ਘੇਰੇ ਤੇ ਬਹੁਤ ਸੋਹਣਾ ਧਾਗੇ ਨਾਲ ਕੰਮ ਹੋਇਆ, ਬੜਾ ਸੋਹਣਾ। ਕੋਈ ਉਧੜਨਾ ਨਹੀਂ ਹੈਗਾ ਇਹ, ਜਿੰਨਾ ਮਰਜ਼ੀ ਤੁਸੀਂ ਮਸ਼ੀਨ 'ਚ ਧੋਈ ਜਾਓ, ਬਿਲਕੁਲ ਵੀ ਖਰਾਬ ਨਹੀਂ ਹੋਣਾ ਜੀ ਇਹ ਵਾਲਾ ਵਰਕ। ਤੇ ਨਾਲ ਉਵੇਂ ਮੈਚਿੰਗ ਬਾਟਮਸ, ਇਹ ਵਾਲੀ ਬਾਟਮ ਹੈ ਜੀ ਨਾਲ ਤਿੰਨ ਮੀਟਰ ਦੀ। ਤੇ ਬੜਾ ਸੋਹਣਾ ਮਹਿੰਦੀ ਕਲਰ ਦੇ ਵਿੱਚ ਇਹ ਸ਼ਰਟ ਸੂਟ ਆ ਗਿਆ ਤੇ ਨਾਲ ਪਿਓਰ ਮਸਲੀਨ ਦੇ ਵਿੱਚ ਹੀ ਡਬਲ ਕਲਰ ਦੇ ਵਿੱਚ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ ਖੁੱਲੇ ਅਰਜ ਦੇ ਵਿੱਚ, ਪਿਓਰ ਮਸਲੀਨ ਦੇ ਵਿੱਚ, ਕਾਰਨਰਸ ਤੇ ਪੈਚ ਵਰਕ ਹੋਇਆ ਤੇ ਸੇਮ ਕਲਰ ਦੀ ਲੈਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਚੌਵੀ ਸੌ ਪੰਜਾਹ ਪ੍ਰਾਈਸ ਦੇ ਨਾਲ। ਬਾਕੀ ਕੋਰੀਅਰ ਚਾਰजेस ਅਲੱਗ ਤੋਂ ਹੁੰਦੇ ਆ ਜੀ, ਉਹ ਆਪਣੇ ਹਮੇਸ਼ਾ ਐਡਰੈਸ ਦੇ ਅਕੋਰਡਿੰਗ ਕਨਫਰਮ ਕਰਾ ਲਿਆ ਕਰੋ ਵੀ ਕਿੰਨੇ ਹੋਣਗੇ। ਨੈਕਸਟ ਕਲਰ ਹੈਗਾ ਇਹਦੇ ਵਿੱਚ ਯੈਲੋ, ਯੈਲੋ ਕਲਰ ਹੈ, ਬਹੁਤ ਪਿਆਰਾ ਯੈਲੋ ਕਲਰ। ਸਾਰਾ ਵਰਕ ਹੈ ਜੀ ਇਹ ਘੇਰੇ ਤੇ ਇਨ ਵਾਈਟ ਥ੍ਰੈਡ ਦੇ ਨਾਲ ਤੇ ਵਿੱਚ ਇਹ ਸਾਰਾ ਪੈਚ ਵਰਕ ਹੈ ਜੀ ਉੱਪਰ ਤੱਕ। ਯੈਲੋ ਕਲਰ ਬੜਾ ਸੋਹਣਾ ਲਾਈਟ ਜਿਹਾ ਯੈਲੋ ਕਲਰ ਹੈ, ਗਰਮੀਆਂ ਦੇ ਕਲਰ ਸਾਰੇ ਤੇ ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ ਆਪਣੇ ਇਹ, ਬਿਨਾਂ ਲਾਈਨਿੰਗ ਤੋਂ। ਪਿਓਰ ਮਸਲੀਨ ਦਾ ਦੁਪੱਟਾ ਕਰੀਮ ਤੇ ਯੈਲੋ ਦੇ ਵਿੱਚ, ਇਹ ਪੈਚ ਵਰਕ, ਚਾਰੋਂ ਕਾਰਨਰਸ ਤੇ ਵੱਡੇ ਵੱਡੇ ਫਲਾਵਰਸ ਬਣੇ ਹੋਏ ਆ ਤੇ ਪ੍ਰੋਪਰ ਫਿਨਿਸ਼ਿੰਗ ਲੇਸ ਦੇ ਨਾਲ ਦੁਪੱਟੇ ਦੀ ਕੀਤੀ ਹੋਈ ਹੈ। ਬੜਾ ਪਿਆਰਾ ਇਹ ਸੂਟ। ਇਸ ਦੇ ਨਾਲ ਦਾ ਆਪਣੇ ਕੋਲ ਹੈਗਾ ਬੜਾ ਪਿਆਰਾ ਪਿੰਕ ਕਲਰ। ਚਾਰੇ ਕਲਰ ਬਹੁਤ ਸੋਹਣੇ ਆ ਜੀ ਇਹਨਾਂ ਦੇ। ਪਿੰਕ ਕਲਰ ਦੇ ਵਿੱਚ ਸਾਰਾ ਐਕਸਪਲੇਨ ਸੂਟ ਦਾ ਮੈਂ ਪਹਿਲਾਂ ਹੀ ਤੁਹਾਨੂੰ ਕਰਤਾ ਇਹ ਸਾਰਾ, ਬਸ ਤੁਸੀਂ ਕਲਰ ਦੇਖ ਲਓ ਵੀ ਪਿੰਕ ਕਲਰ ਦੇ ਵਿੱਚ ਸੇਮ ਡਿਜ਼ਾਈਨ ਪਿਓਰ ਮਸਲੀਨ ਦੇ ਦੁਪੱਟੇ ਦੇ ਨਾਲ। ਤੁਸੀਂ ਆਪਣੇ ਅਕੋਰਡਿੰਗ ਕਲਰ ਡਿਸਾਈਡ ਕਰ ਸਕਦੇ ਹੋ। ਤੇ ਕਾਰਨਰਸ ਦੇਖੋ ਕਿੰਨਾ ਪਿਆਰਾ ਪੈਚ ਵਰਕ, ਡਬਲ ਕਲਰ ਦੇ ਵਿੱਚ ਦੁਪੱਟਾ, ਫੋਰ ਸਾਈਡ ਲੇਸ ਦੇ ਨਾਲ। ਬਹੁਤ ਪਿਆਰਾ ਇਹ ਸੂਟ। ਚਾਰ ਸੂਟ ਮੈਂ ਤੁਹਾਨੂੰ ਦਿਖਾਏ ਇਹ ਚੌਵੀ ਸੌ ਪੰਜਾਹ ਪ੍ਰਾਈਸ ਦੇ ਨਾਲ, ਦੋ ਚਾਰ ਪੰਜ ਜ਼ੀਰੋ। ਨੈਕਸਟ ਸੂਟ ਦਿਖਾਉਂਦੇ ਆ।
ਵਿਦਆਊਟ ਲਾਈਨਿੰਗ ਹੀ ਬਣਨਗੇ ਅੱਜ ਦੇ ਸਾਰੇ ਸੂਟ। ਇਹ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਪੀਕੌਕ ਬਲੂ ਕਲਰ ਹੈ, ਮੋਰ ਪੰਖੀਆ ਕਲਰ, ਤੇ ਬੜਾ ਸੋਹਣਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ। ਬਹੁਤ ਪਿਆਰੀ ਪ੍ਰਿੰਟਿੰਗ ਹੈ ਤੇ ਸੈਂਟਰ 'ਚ ਤੁਸੀਂ ਦੇਖ ਸਕਦੇ ਹੋ ਜੁਆਇੰਟਰ ਲੇਸ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਘੇਰੇ ਤੇ ਵੀ ਲੇਸਿਸ, ਬਹੁਤ ਸੋਹਣੀਆਂ ਲੇਸਿਸ ਘੇਰੇ ਤੇ। ਤੇ ਡਾਰਕ ਜਿਵੇਂ ਗ੍ਰੇ ਟੋਨ ਤੇ ਹੈ ਜੀ ਸੂਟ ਇਹ, ਡਾਰਕ ਜਿਹੜਾ ਗ੍ਰੇ, ਸੁਰਮੀ ਗ੍ਰੇ ਹੁੰਦਾ। ਤੇ ਇਸ ਦੀ ਬਾਟਮ ਤੇ ਹੈ ਜੀ ਵਰਕ, ਇਹ ਬਾਟਮ ਤੇ ਵਰਕ ਆ ਜਾਣਾ। ਤਿੰਨ ਮੀਟਰ ਦੀ ਬਾਟਮ ਹੈ ਜੀ। ਚਾਹੇ ਤੁਸੀਂ ਇਹਦੀ ਹੈਵੀ ਸਲਵਾਰ ਬਣਾ ਲਓ, ਚਾਹੇ ਸਟ੍ਰੇਟ ਲੁੱਕ 'ਚ, ਉਹ ਤੁਹਾਡੀ ਉਸ ਤੁਹਾਡੇ ਟੇਸਟ ਦੇ ਅਕੋਰਡਿੰਗ ਬਣ ਜਾਣੀ ਹੈ। ਦੇਖੋ ਕਿੰਨਾ ਪਿਆਰਾ ਵਰਕ, ਉੱਪਰ ਤੱਕ ਵਰਕ ਹੈ ਜੀ, ਬੜਾ ਪਿਆਰਾ। ਇਹ ਦੇਖੋ ਛੋਟੀ ਬੂਟੀ ਬਣੀ ਹੋਈ ਹੈ, ਬਹੁਤ ਸੋਹਣਾ ਵਰਕ ਇਹ ਬਾਟਮ ਤੇ ਆ ਜਾਣਾ। ਪ੍ਰਿੰਟ ਸ਼ਰਟ ਦਾ ਬਹੁਤ ਪਿਆਰਾ, ਬਹੁਤ ਸੋਹਣਾ ਫੈਬਰਿਕ ਹੈ ਜੀ ਇਹ ਵਾਲੇ ਸੂਟ ਦਾ। ਇਹ ਥੋੜਾ ਡਾਰਕ ਚਾਰਟ ਹੈ ਆਪਣਾ ਤੇ ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ। ਇਹ ਦੇਖੋ ਕਿੰਨਾ ਪਿਆਰਾ ਦੁਪੱਟਾ ਸਾਰਾ, ਬਹੁਤ ਪਿਆਰੇ ਕਲਰ ਦੁਪੱਟੇ 'ਚ ਤੇ ਪ੍ਰੋਪਰ ਨਾਲ ਦੀ ਉਹ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ, ਜਿਵੇਂ ਦੀ ਉਹਦੇ ਤੇ ਲੱਗੀ ਹੋਈ ਹੈ ਸ਼ਰਟ ਤੇ। ਸਤਾਈ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਦੋ ਸੱਤ ਪੰਜ ਜ਼ੀਰੋ, ਸਤਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਹੁਣ ਮੈਂ ਤੁਹਾਨੂੰ ਇਹਦੇ ਕਲਰ ਦਿਖਾਣੀ ਹੈ। ਇਹਦੇ ਵਿੱਚ ਹੈਗਾ ਬੜਾ ਸੋਹਣਾ ਮਹਿੰਦੀ ਕਲਰ, ਮਹਿੰਦੀ ਕਲਰ ਹੈ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ ਜੀ ਇਹ ਵਾਲੇ ਸੂਟ ਦੀ। ਸਾਰਾ ਜੁਆਇੰਟਰ ਲੇਸ ਲਗਾ ਕੇ ਬਹੁਤ ਸੋਹਣੀ ਘੇਰੇ ਤੱਕ ਬਹੁਤ ਪਿਆਰੀ ਲੇਸਿਸ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ, ਵਿਦਆਊਟ ਲਾਈਨਿੰਗ। ਇਹ ਸੀ ਥਰੂ ਬਿਲਕੁਲ ਨਹੀਂ ਹੈਗਾ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਤੇ ਇਹ ਬਾਟਮ ਤੇ ਵਰਕ ਆ ਜਾਣਾ ਜੀ, ਇਹ ਬਾਟਮ ਤੇ ਵਰਕ ਆ ਜਾਣਾ, ਬਹੁਤ ਸੋਹਣਾ ਵਰਕ ਬਾਟਮ ਤੇ ਹੋਇਆ। ਬੜਾ ਸੋਹਣਾ ਗ੍ਰੀਨ ਕਲਰ ਦੇ ਵਿੱਚ ਹੈ ਸੂਟ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਪੂਰੇ ਢਾਈ ਮੀਟਰ ਦਾ ਦੁਪੱਟਾ ਵਿਦ ਫਿਨਿਸ਼ਿੰਗ, ਬਹੁਤ ਸੋਹਣੀ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਬੜਾ ਪਿਆਰਾ ਦੁਪੱਟਾ, ਕਲਰ ਕੰਬੀਨੇਸ਼ਨ ਬਹੁਤ ਸੋਹਣਾ। ਸਤਾਈ ਸੌ ਪੰਜਾਹ ਪ੍ਰਾਈਸ ਹੈ ਜੀ ਵਾਲੇ ਸੂਟ ਦਾ। ਨੈਕਸਟ ਹੈਗਾ ਇਹਦੇ ਵਿੱਚ ਕਲਰ, ਬੜਾ ਪਿਆਰਾ ਜਿਹਾ ਪਿਆਰਾ ਕਲਰ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਇੱਕ ਸ਼ਰਟ ਆ ਗਈ, ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਇਹ ਬਾਟਮ ਤੇ ਵਰਕ ਆ ਜਾਣਾ ਜੀ, ਇਹ ਬਾਟਮ ਤੇ ਵਰਕ ਹੈ। ਇਹ ਦੇਖੋ ਬਹੁਤ ਸੋਹਣਾ ਵਰਕ ਬਾਟਮ ਤੇ।
ਪਿਓਰ ਮਸਲੀਨ ਦਾ ਦੁਪੱਟਾ ਪੂਰਾ ਢਾਈ ਮੀਟਰ ਪਿਆਰਾ ਸੂਟ। ਸਤਾਈ ਸੌ ਪੰਜਾਹ ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਇਹਦੇ ਵਿੱਚ ਹੈਗਾ ਬੜਾ ਸੋਹਣਾ ਇਹ ਮਜੰਟਾ ਟੋਨ ਤੇ ਕਾਲਸ ਤੇ ਮਜੰਟਾ ਕਲਰ। ਪ੍ਰਿੰਟ ਹੀ ਬਹੁਤ ਪਿਆਰਾ ਹੈ ਜੀ ਇਹ ਵਾਲੇ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਹੈ। ਜਿਨ੍ਹਾਂ ਨੂੰ ਹੁੰਦਾ ਵੀ ਬਹੁਤ ਕੂਲ ਜਿਹਾ ਕੱਪੜਾ ਪਾਈਏ ਅਸੀਂ, ਖਰਾਬ ਵੀ ਨਾ ਹੋਵੇ, ਬਹੁਤ ਸੋਹਣੇ। ਚਾਹੇ ਸਲਵਾਰ ਸੂਟ ਬਣਾ ਲਓ, ਚਾਹੇ ਪਲਾਜ਼ੋ ਸੂਟ ਬਣਾ ਲਓ, ਪ੍ਰਿੰਟਿੰਗ ਬੜੀ ਪਿਆਰੀ ਹੈ। ਇਹ ਬਾਟਮ ਤੇ ਆ ਜਾਣਾ ਜੀ ਵਰਕ। ਇਹ ਦੋਨੋਂ ਬਣਾ ਸਕਦੇ ਹਾਂ ਆਪਾਂ, ਚਾਹੇ ਸਲਵਾਰ ਬਣਾ ਲਓ ਚਾਹੇ ਪਲਾਜ਼ੋ। ਸਲਵਾਰ ਪੂਰੀ ਹੈਵੀ ਵੀ ਬਣਾ ਸਕਦੇ ਹੋ, ਨਾਰਮਲ ਬਣਾਉਣੀ ਹੈ ਨਾਰਮਲ ਬਣਾ ਲਓ। ਪ੍ਰਿੰਟ ਬੜਾ ਪਿਆਰਾ ਹੈ, ਬਹੁਤ ਪਿਆਰੀ ਪ੍ਰਿੰਟਿੰਗ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਵਿਦ ਫਿਨਿਸ਼ਿੰਗ ਦੇ ਨਾਲ, ਪ੍ਰੋਪਰ ਲੇਸ ਦੇ ਨਾਲ ਫਿਨਿਸ਼ਿੰਗ ਹੋਈ ਵੀ ਹੈ ਸਾਰਿਆਂ ਦੀ। ਸਤਾਈ ਸੌ ਪੰਜਾਹ ਪ੍ਰਾਈਸ ਹੈ ਜੀ। ਇਹ ਚਾਰ ਸੂਟ ਦਿਖਾਏ ਮੈਂ ਤੁਹਾਨੂੰ ਸਤਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬਹੁਤ ਪਿਆਰਾ ਚੈੱਕ ਦੇ ਵਿੱਚ, ਬਹੁਤ ਸੋਹਣਾ ਚੈੱਕ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਇਹ ਦੇਖੋ, ਪਹਿਲਾਂ ਤਾਂ ਕਲਰ ਪ੍ਰਿੰਟ ਦੇਖਿਆ ਕਰੋ ਸੂਟ ਦਾ, ਬਹੁਤ ਸੋਹਣਾ ਚੈੱਕ ਦੇ ਵਿੱਚ ਹੈ ਤੇ ਇਹਦੇ ਤੇ ਸਾਰਾ ਹੈਂਡ ਵਰਕ ਹੋਇਆ। ਦੇਖੋ ਧਾਗੇ ਦੇ ਨਾਲ ਇਹ ਸਾਰਾ ਹੈਂਡ ਵਰਕ ਹੋਇਆ ਹੋਇਆ, ਸਾਰਾ ਹੱਥ ਦਾ ਕੰਮ ਹੈ ਜੀ ਇਹਦੇ ਤੇ। ਬਹੁਤ ਸੋਹਣਾ ਹੈਂਡ ਵਰਕ ਹੋਇਆ ਸ਼ਰਟ ਤੇ, ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨਾ। ਇਹ ਘੇਰੇ ਤੇ ਵਰਕ ਆ ਗਿਆ ਜੀ, ਇਹ ਘੇਰੇ ਤੇ ਆ ਗਿਆ ਵਰਕ, ਬੜੀ ਸੋਹਣੀ। ਇਹ ਹੈਗੀ ਇਸ ਦੀ ਬਾਟਮ ਨਾਲ ਤਿੰਨ ਮੀਟਰ ਦੀ। ਬਹੁਤ ਸੋਹਣਾ ਸੂਟ ਹੈ, ਉੱਪਰ ਸਾਰਾ ਹੈਂਡ ਵਰਕ, ਘੇਰੇ ਤੇ ਮਸ਼ੀਨੀ ਵਰਕ ਹੋਇਆ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਬਹੁਤ ਪਿਆਰਾ ਸੂਟ ਹੈ। ਤਿੰਨ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਬਹੁਤ ਪਿਆਰੇ ਸੂਟ ਰਾਮਟੈਕਸ ਬ੍ਰਾਂਡ ਦੇ ਅੱਜ ਦੇ। ਇਹ ਦੇਖੋ ਮਹਿੰਦੀ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਚੈੱਕ ਦੇ ਵਿੱਚ ਸ਼ਰਟ ਦਾ ਪ੍ਰਿੰਟ, ਇਹ ਸਾਰਾ ਹੈਂਡ ਵਰਕ ਹੋਇਆ ਜੀ। ਆਹ ਵਾਲਾ ਫਲਾਵਰ ਵੀ ਤੇ ਨੀਚੇ ਬਹੁਤ ਸੋਹਣਾ ਹੈਂਡ ਵਰਕ ਤੇ ਘੇਰੇ ਤੇ ਬਹੁਤ ਪਿਆਰਾ ਵਰਕ ਹੈ। ਤੇ ਇਹ ਆ ਗਈ ਜੀ ਇਸ ਦੀ ਬਾਟਮ, ਇਹ ਨਾਲ ਪਲੇਨ ਬਾਟਮ ਆ ਗਈ। ਤਿੰਨ ਤਿੰਨ ਮੀਟਰਸ ਦੀਆਂ ਬਾਟਮ, ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ ਪਿਓਰ ਮਸਲੀਨ ਦੁਪੱਟੇ ਆ ਜੀ ਇਹਨਾਂ ਦੇ ਨਾਲ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ।
ਬਹੁਤ ਗ੍ਰੇਸਫੁਲ ਸੂਟ, ਪ੍ਰੋਪਰ ਫਿਨਿਸ਼ਿੰਗ ਦੇ ਨਾਲ, ਤਿੰਨ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ, ਤਿੰਨ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ ਇਹਨਾਂ ਦਾ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਬੜਾ ਪਿਆਰਾ ਰਸਟ ਕਲਰ, ਬਹੁਤ ਸੋਹਣਾ ਰਸਟ ਕਲਰ ਹੈ। ਸਾਰਾ ਹੈਂਡ ਵਰਕ, ਪਿਆਰਾ ਹੈਂਡ ਵਰਕ ਹੋਇਆ। ਘੇਰੇ ਤੇ ਵੀ ਸਾਰਾ ਵਰਕ ਹੈ ਜੀ। ਇਹ ਹੈਗੀ ਹੈ ਇਸ ਦੀ ਬਾਟਮ ਰਸਟ ਕਲਰ ਦੇ ਵਿੱਚ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਤੇ ਪ੍ਰਾਈਸ ਹੈਗਾ ਤਿੰਨ ਹਜ਼ਾਰ ਪੰਜਾਹ। ਇਹ ਤਿੰਨ ਸੂਟ ਮੈਂ ਤੁਹਾਨੂੰ ਇੱਕ ਪ੍ਰਾਈਸ ਦੇ ਵਿੱਚ ਦਿਖਾਇਆ, ਇੱਕ ਡਿਜ਼ਾਈਨ ਦੇ ਵਿੱਚ। ਤਿੰਨ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ, ਬਟ ਇਹ ਥੋੜਾ ਡਾਰਕ ਕਲਰ ਦੇ ਵਿੱਚ ਹੋਣਗੇ। ਇਹ ਪੂਰਾ ਆਲ ਓਵਰ ਸੈਲਫ ਦੇ ਵਿੱਚ ਸੂਟ ਹੈ ਜੀ, ਪੂਰਾ ਸੈਲਫ ਦੇ ਵਿੱਚ ਆਲ ਓਵਰ ਸੂਟ। ਗ੍ਰੀਨ ਕਲਰ ਹੈ, ਡਾਰਕ ਬੋਟਲ ਗ੍ਰੀਨ ਕਲਰ, ਤੇ ਸਾਰੇ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਪੈਚ ਵਰਕ ਹੋਇਆ, ਬਹੁਤ ਪਿਆਰਾ ਪੈਚ ਵਰਕ ਤੇ ਬਹੁਤ ਸੋਹਣਾ ਘੇਰੇ ਤੇ ਵੀ ਹੈਵੀ ਪੈਚ ਵਰਕ ਹੈ। ਪੂਰਾ ਆਲ ਓਵਰ ਸੂਟ ਹੈ। ਇਹ ਸਾਰਾ ਵਰਕ ਕੀਤਾ ਹੋਇਆ ਜੀ, ਜਿਹੜਾ ਤੁਹਾਨੂੰ ਇਹ ਦਿਖ ਰਿਹਾ ਸੇਮ ਥ੍ਰੈਡ ਦੇ ਨਾਲ, ਬਹੁਤ ਸੋਹਣਾ ਹੈਵੀ ਵਰਕ। ਇਹ ਉੱਪਰ ਪੈਚ ਵਰਕ ਆ ਗਿਆ ਸਾਰੀ ਸ਼ਰਟ ਦੇ ਵਿੱਚ। ਇਹ ਆਲ ਓਵਰ ਸੂਟ ਹੈ, ਪੂਰੀ ਪੰਜ ਮੀਟਰ ਦੀ ਕੱਟ ਹੋਊਗੀ ਜੀ ਸੂਟ ਦੀ। ਗ੍ਰੀਨ ਕਲਰ ਦੇ ਵਿੱਚ, ਡਾਰਕ ਕਲਰ ਦੇ ਵਿੱਚ ਹੋਣਗੇ ਸੂਟ ਤੇ ਪਿਓਰ ਮਸਲੀਨ ਦਾ ਦੁਪੱਟਾ ਨਾਲ। ਦੁਪੱਟੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਸਾਰੇ ਦੇ ਵਿੱਚ ਇਹ ਸਾਰਾ ਪੈਚ ਵਰਕ ਹੋਇਆ ਹੋਇਆ ਜੀ ਵਿੱਚ। ਇਹ ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਪੂਰੇ ਦੁਪੱਟੇ ਦੇ ਵਿੱਚ ਪੈਚ ਵਰਕ ਹੈ। ਉੱਪਰ ਤੱਕ ਤੁਸੀਂ ਦੇਖ ਸਕਦੇ ਹੋ ਸਾਰੇ ਦੁਪੱਟੇ ਦੇ ਵਿੱਚ ਪੈਚ ਵਰਕ ਹੈ, ਪਿਓਰ ਮਸਲੀਨ ਦਾ ਦੁਪੱਟਾ ਹੈ। ਬੜਾ ਪਿਆਰਾ ਡਾਰਕ ਕਲਰ ਦੇ ਵਿੱਚ ਸੂਟ ਹੈ ਜੀ ਇਹ। ਤਿੰਨ ਹਜ਼ਾਰ ਪੰਜਾਹ ਪ੍ਰਾਈਸ, ਤਿੰਨ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ। ਇਹਦੇ ਵਿੱਚ ਸਾਰੇ ਕਲਰ ਡਾਰਕ ਹੋਣਗੇ। ਇਹਦੇ ਵਿੱਚ ਹੈਗਾ dark blue colour, blue colour ਹੈ ਜੀ ਡਾਰਕ, ਬਹੁਤ ਸੋਹਣਾ ਪੈਚ ਵਰਕ ਉੱਪਰ ਤੋਂ ਲੈ ਕੇ ਸਾਰਾ ਇਹ ਮਲਟੀ ਦਿਖ ਰਿਹਾ ਜਿਹੜਾ ਤੁਹਾਨੂੰ। ਨੀਚੇ ਘੇਰੇ ਤੇ ਸੇਮ ਧਾਗੇ ਦੇ ਨਾਲ ਵਰਕ ਕੀਤਾ ਹੋਇਆ। ਬਹੁਤ ਸੋਹਣਾ ਬਣਨਾ ਜੀ ਇਹ ਸਟਿਚ ਹੋ ਕੇ ਸੂਟ, ਕਿਉਂਕਿ ਦੁਪੱਟੇ ਤੇ ਵੀ ਬਹੁਤ ਪਿਆਰਾ ਵਰਕ ਹੈ। ਆਲ ਓਵਰ ਸੂਟ ਸੈਲਫ ਦੇ ਵਿੱਚ, ਪਿਓਰ ਮਸਲੀਨ ਦੇ ਦੁਪੱਟੇ ਤੇ ਦੁਪੱਟਿਆਂ ਤੇ ਦੁਪੱਟਿਆਂ ਤੇ ਹੈਗਾ ਸਾਰਿਆਂ ਤੇ ਪੈਚ ਵਰਕ, ਪੂਰੇ ਦੁਪੱਟੇ ਦੇ ਵਿੱਚ ਪੈਚ ਵਰਕ ਹੋਇਆ। ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਡਿਜ਼ਾਈਨਿੰਗ, ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਆ। ਤਿੰਨ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪੰਜਾਹ ਪ੍ਰਾਈਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਡਾਰਕ ਮਹਿੰਦੀ ਕਲਰ, ਡਾਰਕ ਮਹਿੰਦੀ ਕਲਰ ਸੈਲਫ ਦੇ ਵਿੱਚ ਫੈਬਰਿਕ ਹੈ। Ramtex Brand ਦੇ ਸੂਟ ਹੈ ਜੀ ਅੱਜ ਦੇ ਸਾਰੇ।
ਬਹੁਤ ਪਿਆਰਾ ਪੈਚ ਵਰਕ ਤੇ ਘੇਰੇ ਤੇ ਵਰਕ ਹੈ ਤੇ ਨਾਲ ਪਿਓਰ ਮਸਲੀਨ ਦੇ ਦੁਪੱਟੇ। ਦੁਪੱਟੇ ਤੇ ਹੈਗੀ ਆ ਸਾਰੇ ਚ ਪੈਚ ਵਰਕ। ਪੂਰੇ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ। ਪੂਰੇ ਦੇ ਵਿੱਚ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈ, ਲੇਸਿਸ ਦੀ ਡਿਜ਼ਾਈਨਿੰਗ ਹੈ। ਤਿੰਨ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ। ਲਾਸਟ ਹੈਗਾ ਇਹਦੇ ਵਿੱਚ ਮਰੂਨ ਕਲਰ, ਚੈਰੀ ਮਰੂਨ ਜਿਹਾ ਕਲਰ ਹੈ, ਬੜਾ ਪਿਆਰਾ। ਸੇਮ ਦੇ ਵਿੱਚ ਬਹੁਤ ਪਿਆਰਾ ਕਲਰ ਡਿਜ਼ਾਈਨ, ਚੈਰੀ ਮੈਰੂਨ ਤੇ ਪਿਓਰ ਮਸਲੀਨ ਦਾ ਇਸ ਦਾ ਦੁਪੱਟਾ। ਪੂਰਾ ਢਾਈ ਮੀਟਰ ਦਾ ਦੁਪੱਟਾ ਪ੍ਰੋਪਰ ਵਰਕ ਦੇ ਨਾਲ, ਸਾਰੇ ਦੇ ਵਿੱਚ ਵਰਕ ਹੋਇਆ। ਤਿੰਨ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪੰਜਾਹ ਦੇ ਨਾਲ ਇਹ ਵਾਲਾ ਸੂਟ ਆਪਣਾ ਤੇ ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਸਾਰੇ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.